ਥੋੜੀ ਗੱਲ ਕਰੋ, ਦੋ ਵਾਰ ਫਾਇਰਿੰਗ ਹੋਈ ਹੈ?
हाँ जी, दो बारी फायरिंग।
ਕਿੰਨੇ ਰਾਉਂਡ ਫਾਇਰ ਹੋਏ ਟੋਟਲ ਤੇ?
4 प्लस हुए हैं जी। पहचान फिर कैमरे लगे हुए हैं उसमें, CCTV में।
ਸੀਗੇ ਉਹ ਫਾਇਰਿੰਗ ਦੇ ਮਾਮਲੇ ਦੇ ਅੰਦਰ?
हाँ जी, एक गोली के अपराध में अंदर है।
ਗੋਲੀ ਦੇ ਵਿੱਚ।
ਚੰਡੀਗੜ੍ਹ ਦੇ HallomajraFiring 'ਚ ਦੇਰ ਰਾਤ ਘਰ ਦੇ ਵਿੱਚ ਗੋਲੀਬਾਰੀ ਹੋਈ ਹੈ। ਨਕਾਬਪੋਸ਼ ਨੌਜਵਾਨਾਂ ਵੱਲੋਂ ਇਹ ਗੋਲੀਬਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਗੋਲੀਬਾਰੀ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ, ਜਿਸ ਤੋਂ ਬਾਅਦ CCTV ਕੈਮਰੇ ਦੀ ਫੁਟੇਜ ਖੰਗਾਲੀ ਜਾਂਦੀ ਹੈ। ਦੱਸ ਦਈਏ ਕਿ ਇਹ ਗੋਲੀਬਾਰੀ ਮੋਨੂ ਜਸਵਾਲ ਨਾਮ ਦੇ ਨੌਜਵਾਨ ਦੇ ਘਰ ਤੇ ਹੋਈ ਹੈ। ਮੋਨੂ ਜਸਵਾਲ ਜੋ ਪਹਿਲਾਂ ਹੀ ਗੋਲੀਬਾਰੀ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦੇ ਘਰ ਦੇ ਉੱਤੇ 4 ਤੋਂ 5 ਰਾਉਂਡ ਫਾਇਰ ਕੀਤੇ ਗਏ ਨੇ ਅਤੇ ਦੋ ਨੌਜਵਾਨਾਂ ਨੇ ਇਹ ਫਾਇਰ ਕੀਤੇ ਨੇ, ਜਿਨ੍ਹਾਂ ਨੂੰ ਤੁਸੀਂ CCTV ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਕਾਬਪੋਸ਼ ਨੌਜਵਾਨ ਘਰ ਦੇ ਬਾਹਰ ਆਉਂਦੇ ਨੇ ਤੇ ਫਿਰ 4 ਤੋਂ 5 ਰਾਉਂਡ ਫਾਇਰ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਮੌਕੇ ਦੀ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ CCTV footage ਨੂੰ ਖੰਗਾਲ ਕੇ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਨਕਾਬਪੋਸ਼ ਹਮਲਾਵਰਾਂ ਨੂੰ ਫੜਿਆ ਜਾ ਸਕੇ। ਇਸ ਸਾਰੀ ਘਟਨਾ ਨੂੰ ਲੈ ਕੇ ਮੋਨੂ ਜਸਵਾਲ ਦੇ ਭਰਾ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
भैया, पहले तो 11:30 बजे घर के बाहर गोली चली। उस टाइम पे घर वालों को ये लगा कि बाहर कोई पटाखे फोड़ रहा है। उस टाइम पे मैं आया, खाना खुना खा के मैं सोने जा रहा था। इन्होंने फिर 12:30 बजे भी फायरिंग करी है। मैं नीचे आया, मैं गालियाँ देने लग गया।
ਥੋੜੀ ਗੱਲ ਕਰੋ, ਦੋ ਵਾਰ ਫਾਇਰਿੰਗ ਹੋਈ ਹੈ?
हाँ जी, दो बारी फायरिंग हुई है। तो जब मैं गालियाँ देने लग गया तो वो भाग गए भैया वो। हाँ जी।
ਫਿਰ?
फिर उसके बाद मैंने 112 पे कॉल करी, मैंने पुलिस बुलाई।
ਕਿੰਨੇ ਰਾਉਂਡ ਫਾਇਰ ਹੋਏ ਟੋਟਲ ਤੇ?
4 प्लस हुए हैं जी।
4 ਪਲੱਸ। ਕੁਛ ਪਹਿਚਾਣ ਹੋਈ ਹੈ ਕੌਣ ਲੋਕ ਸੀ?
पहचान फिर कैमरे लगे हुए हैं उसमें, CCTV में।
ਪੁਲਿਸ ਨੂੰ ਜਿਹੜੀ ਸ਼ਿਕਾਇਤ ਦੀ ਉਹਦੇ 'ਚ ਕੀ ਹੈ?
पुलिस में यही दिया कि मेरे घर पे दो बारी फायरिंग हुई है, 11:30 बजे भी हुई है, 12:30 बजे, 12:50 पे भी फायरिंग हुई है मेरे पे।
ਘਰ 'ਚ ਕੌਣ ਕੌਣ ਲੋਕ ਮੌਜੂਦ ਸੀ ਉਸ ਵਕਤ? ਮੋਨੂ ਜਸਵਾਲ ਕਿਸੇ ਕੇਸ 'ਚ ਅੰਦਰ ਹੈ ਜੀ?
हाँ जी, मेरा भाई है जी।
ਉਹ ਵੀ, ਉਹਦੇ ਪਰ ਵੀ ਕਾਫੀ ਸੰਗੀਨ ਆਰੋਪ ਸੀਗੇ, ਉਹ ਫਾਇਰਿੰਗ ਦੇ ਮਾਮਲੇ 'ਚ ਅੰਦਰ ਹੈ?
हाँ जी, एक गोली के अपराध में अंदर है जी।
ਗੋਲੀ ਦੇ ਵਿੱਚ। ਕੋਈ ਦੁਸ਼ਮਣੀ ਤੁਹਾਡੇ ਕਿਸੇ ਨਾਲ?
जी, हमारी कोई दुश्मनी नहीं।
ਚੰਡੀਗੜ੍ਹ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।